ਜੀ, ਅੱਜ ਤੁਸੀਂ ਪਹੁੰਚੇ ਹੋ ਬੰਨ੍ਹ ਦੇ ਉੱਤੇ, ਕੀ ਸਥਿਤੀ ਹੈ ਤੇ ਕੀ ਸੇਵਾ ਨਿਭਾਈ ਜਾ ਰਹੀ ਹੈ?
ਬੰਨ੍ਹ ਤੇ ਜੀ ਇੱਕ ਵਾਰੀ ਤਾਂ ਸੰਗਤ ਨੇ ਸਵੇਰ ਦੀ ਮਿਹਨਤ ਤੇ ਲੱਗੇ ਹੋਏ ਆ ਸਾਰੇ ਪਿੰਡ, ਇੱਕ ਵਾਰੀ ਤਾਂ ਕਾਬੂ ਪਾ ਲਿਆ। ਪਰ ਇਹਨਾਂ ਦੀ ਇਹੀ ਬੇਨਤੀ ਹੈ, ਮੈਂ ਵੀ ਬੇਨਤੀ ਕਰੂੰਗਾ ਇੱਥੋਂ ਦੇ ਮੌਜੂਦਾ ਐਮਐਲਏ ਸਾਹਿਬ ਨੂੰ ਵੀ ਤੇ ਉੱਪਰ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਮੁੱਖ ਮੰਤਰੀ ਸਾਹਿਬ ਤੱਕ ਵੀ ਇਹ ਗੱਲ ਪਹੁੰਚਾਊਂਗਾ ਵੀ ਜਿਹੜਾ ਇਹ ਬੰਨ੍ਹ ਆ, ਇਹਨੂੰ ਪੱਕਾ ਕੀਤਾ ਜਾਵੇ, ਕਿਉਂਕਿ ਜਦੋਂ ਜ਼ਿਆਦਾ ਬਾਰਿਸ਼ਾਂ ਹੁੰਦੀਆਂ ਤੇ ਹਮੇਸ਼ਾ ਹੀ ਇੱਥੇ ਜਿਹੜੀ ਆ, ਤੁਸੀਂ ਪਰਲੀ ਸਾਈਡ ਦੇਖੋ, ਸੇਮ ਜਿਹੜੀ ਆ ਪਾਣੀ ਉਧਰਲੇ ਪਾਸੇ ਰਸਣ ਲੱਗ ਗਿਆ। ਇਹਨੂੰ ਜੇ ਪੱਕਾ ਕੀਤਾ ਜਾਊਗਾ ਤੇ ਇਹਦਾ ਬਚਾਅ ਹੋ ਜਾਊਗਾ। ਇਹੀ ਬੇਨਤੀ ਆ। ਬਾਕੀ ਮੈਂ ਫ਼ਿਰੋਜ਼ਪੁਰ ਸ਼ਹਿਰ ਨੂੰ ਬੇਨਤੀ ਕਰਦਾ, ਸਮੁੱਚੇ ਸ਼ਹਿਰ ਵਾਸੀਆਂ ਨੂੰ, ਅੱਜ ਮੌਕਾ ਹੈ ਆਪਦੇ ਲੋਕਾਂ ਨਾਲ ਖੜ੍ਹਨ ਦਾ। ਸਾਰੇ ਹਲਕੇ ਦੇ ਵਿੱਚ ਤਕਰੀਬਨ 18-20 ਪਿੰਡ ਹੀ ਹੈ ਤੇ ਆਪਾਂ ਤਕੜੇ ਹੋ ਕੇ ਹਰ ਤਰ੍ਹਾਂ ਨਾਲ ਇਹਨਾਂ ਦੀ ਮਦਦ ਕਰੀਏ। ਇਹਨਾਂ ਦੀ ਮੇਨ ਜਿਹੜੀ ਮੈਂ ਜਿੱਥੋਂ ਤੱਕ ਅਸੀਂ ਸਾਰੇ ਹਲਕੇ ਦੇ ਵਿੱਚ ਚਾਰਾ ਦੇ ਰਹੇ ਹਾਂ, ਜਿੰਨੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਫੀਡ ਲੈ ਕੇ ਆ ਰਹੇ ਹਾਂ। ਅਸੀਂ ਅੱਜ ਵੀ ਫੀਡ ਦੇ ਟਰਾਲੇ ਲੈ ਕੇ ਆਏ ਸੀ। ਮੇਰੀ ਇਹੀ ਬੇਨਤੀ ਹੈ, ਆਪਾਂ ਮੇਨ ਇਹਨਾਂ ਦੇ ਜਿਹੜਾ ਪਸ਼ੂਆਂ ਦਾ ਨਾ, ਇਹਨਾਂ ਦੇ ਸਾਰੀ ਫਸਲ ਤਬਾਹ ਹੋ ਗਈ, ਇਹਨਾਂ ਦੇ ਪੱਠਾ ਡੱਕਾ, ਇਹਨਾਂ ਦੀ ਤੂੜੀ ਸਭ ਕੁਝ ਰੁੜ੍ਹ ਗਿਆ, ਡਰੰਮਾਂ 'ਚ ਦਾਣੇ ਵੀ ਖਤਮ ਹੋ ਗਏ। ਮੇਨ ਮੁੱਦਾ ਇਹਨਾਂ ਦੇ ਅੱਜ ਪਸ਼ੂਆਂ ਦਾ ਖਿਆਲ ਰੱਖਣ ਦੀ ਲੋੜ ਆ। ਇਦੂੰ ਅੱਗੇ ਅੱਜ ਤੋਂ ਇੱਕ ਮਹੀਨਾ ਇਹਨਾਂ ਨਾਲ ਪੂਰਾ ਡਟ ਕੇ ਖੜ੍ਹਨ ਦੀ ਲੋੜ ਆ ਤੇ ਜਦੋਂ ਕਣਕ ਦੀ ਬਿਜਾਈ ਹੋਈ ਉਦੋਂ ਇਹਨਾਂ ਦੇ ਨਾਲ ਅਸੀਂ ਤਾਂ ਇਹਨਾਂ ਨੂੰ ਕਹਿ ਕੇ ਆਏ ਹਾਂ, ਅਸੀਂ ਆਪਦੇ ਟਰੈਕਟਰ ਲੈ ਕੇ ਆਵਾਂਗੇ, ਇਹਨਾਂ ਨਾਲ ਤਕੜੇ ਹੋ ਕੇ ਇਹਨਾਂ ਦੀਆਂ ਜ਼ਮੀਨਾਂ ਬਿਜਾਵਾਂਗੇ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਇਹਨਾਂ ਨੂੰ ਡੀਜ਼ਲ ਤੇਲ ਦੀ ਮਦਦ, ਅੱਗੇ ਇਹਨਾਂ ਨੂੰ ਜਿਹੜਾ ਮਣ ਦਾ ਬੀਜ ਪੈਂਦਾ ਕਿੱਲੇ ਦੇ ਵਿੱਚ, ਬੀਜ ਦੀ ਜ਼ਰੂਰਤ ਆ। ਇਹਨਾਂ ਨੂੰ ਆਪਾਂ ਮਣ ਬੀਜ ਦਿੱਤਾ ਤੇ ਕਿੱਲੇ 'ਚੋਂ 50 ਮਣ ਨਿਕਲੂਗਾ, ਹਨਾ, ਆਪਾਂ ਨੂੰ ਅਸੀਸਾਂ ਦੇਣਗੇ। ਇਹਨਾਂ ਨਾਲ ਲੰਮਾ ਸਮਾਂ ਖੜ੍ਹਨ ਦੀ ਲੋੜ ਆ। ਇਹ ਨਹੀਂ ਵੀ ਅੱਜ ਪਾਣੀ ਹੈ, ਸਾਰੇ ਮਤਲਬ ਟਰਾਲੀਆਂ ਭਰ ਭਰ ਕੇ ਆ ਰਹੇ ਆ ਤੇ ਪੰਜਾਂ ਦਿਨਾਂ ਨੂੰ ਇਹਨਾਂ ਨੂੰ ਕੋਈ ਪੁੱਛੇ ਨਾ। ਨਾ, ਇਹਨਾਂ ਨਾਲ ਲਗਾਤਾਰ 3-4 ਮਹੀਨੇ ਇਹਨਾਂ ਨਾਲ ਡਟ ਕੇ ਖੜ੍ਹਨ ਦੀ ਲੋੜ ਆ। ਅਸੀਂ ਪ੍ਰਮਾਤਮਾ ਦਾ ਆਸਰਾ ਤੱਕ ਕੇ ਕਹਿੰਦੇ, ਜਿੰਨੀ ਕੋਸ਼ਿਸ਼ ਹੋਈ, ਜਿੰਨਾ ਗੁਰੂ ਸਾਹਿਬ ਨੇ ਕਿਰਪਾ ਕੀਤੀ, ਇਹਨਾਂ ਨਾਲ ਖੜ੍ਹੇ ਆ।
ਇਹ ਕਿਹੜੀ ਲੋਕੇਸ਼ਨ ਤੇ ਸੇਵਾ ਲੈ ਕੇ ਆਉਣ ਸਰ?
ਇਹ ਲੋਕੇਸ਼ਨ ਹੈਗੀ ਹੈ ਜੀ, ਮੈਂ ਜਿਹੜਾ ਹੈਗਾ ਬਾਰਡਰ ਦੇ ਵਿੱਚ ਇੱਕ ਟੇਂਡੀ ਵਾਲਾ ਪਿੰਡ, ਇੱਕ ਛੀਣੇ ਵਾਲੇ ਝੁੱਗੇ, ਰੱਜੋ ਕੱਟੀ, ਉਹ ਪਿੰਡ ਆ ਤਿੰਨ ਚਾਰ ਉਧਰ ਮੇਨ ਜਿਹੜੇ ਬਿਲਕੁਲ ਡੁੱਬ ਗਏ ਆ। ਪਰ ਇਹ ਵੀ ਜਿਹੜੇ ਕਈ ਆਪ ਪਿੰਡ ਸੁੱਕੇ ਥਾਂ ਤੇ ਬੈਠੇ ਆ, ਉਹਨਾਂ ਦੀ ਜ਼ਮੀਨ ਰਾਜੋ ਗੱਟੀ ਦੇ ਪਿੰਡ। ਉਸ ਤੋਂ ਬਾਅਦ ਤੁਸੀਂ ਆ ਜਾਓ ਸ਼ਹਿਰ ਦੇ ਨਾਲ, ਨਿਹਾਲਾ ਕਿਲਚਾ ਹੋ ਗਿਆ, ਕੱਲਾ ਕਿਲਚਾ ਹੋ ਗਿਆ, ਜਖਰਾਵਾਂ ਹੋ ਗਿਆ, ਆਲੇ ਵਾਲਾ ਹੋ ਗਿਆ, ਪਛਾੜੀਆਂ ਹੋ ਗਿਆ। ਇਹਨਾਂ ਲੋਕਾਂ ਦੀ ਜਿਨ੍ਹਾਂ ਦੀ ਜ਼ਮੀਨ ਪਾਰ ਆ, ਉਹ ਸਾਰੀ ਬਰਬਾਦ ਹੋ ਗਈ ਆ। ਇੱਥੇ ਮਦਦ ਦੀ ਲੋੜ ਆ। ਇਦੂੰ ਬਾਅਦ ਤੁਸੀਂ ਚਲੇ ਜਾਓ ਬਸਤੀ ਰਾਮ ਲਾਲ ਦੇ ਕੋਲੇ ਜਿੰਨੇ ਵੀ ਉਹ ਪਿੰਡ ਆ, ਉਹ ਟੱਲੀ ਕਲਾਮ ਤੱਕ ਸਾਰੇ ਧੀਰਾ ਘਰ ਆ, ਜਿਹੜੇ ਸਾਰੇ ਪਿੰਡ ਆ, ਉੱਥੇ ਮਦਦ ਦੀ ਵੀ ਲੋੜ ਆ। ਦੂਲਾ ਸਿੰਘ ਵਾਲਾ, ਬਣਾ ਵਾਲੀ, ਉੱਥੇ ਜਾ ਕੇ ਇਹੀ ਬੇਨਤੀ ਆ ਵੀ ਸਮੁੱਚੇ ਪੰਜਾਬ ਨੂੰ ਤੇ ਸ਼ਹਿਰ ਨੂੰ, ਮੇਰੇ ਫ਼ਿਰੋਜ਼ਪੁਰ ਨੂੰ ਖਾਸ ਕਰਕੇ, ਸ਼ਹਿਰ ਵਾਸੀ ਸਾਨੂੰ ਕਹਿਣ, ਅਸੀਂ ਕੋਲੇ ਵੀ ਆ ਜਾਵਾਂਗੇ, ਸੰਗਤ ਨੂੰ ਨਾਲ ਲੈ ਕੇ ਆ ਜਾਵਾਂਗੇ। ਆਪਾਂ ਇਹਨਾਂ ਦੀ ਮਦਦ ਕਰੀਏ, ਇਹਨਾਂ ਦੇ ਨਾਲ ਖੜੀਏ। ਗੁਰਫਤਿਹ।
ਨਾਮ ਹੈ ਤੁਹਾਡਾ, ਤੁਸੀਂ ਅੱਜ ਬੰਨ ਦੇ ਉੱਤੇ ਸਥਿਤੀ ਦਾ ਦੇਖਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮੀਤ ਪ੍ਰਧਾਨ ਪੰਜਾਬ ਭਾਰਤ ਕਿਸਾਨ ਯੂਨੀਅਨ ਕਾਦੀਆਂ। ਸਾਨੂੰ ਕੱਲ੍ਹ ਇੱਥੋਂ ਵੀਰਾਂ ਦਾ ਫੋਨ ਗਿਆ, ਅਸੀਂ ਆਪਦੇ ਫਾਜ਼ਿਲਕਾ ਤੇ ਮੈਡੀਕਲ ਕੈਂਪ ਲੈ ਕੇ ਉੱਥੇ ਲਾ ਰਹੇ ਸੀਗੇ ਕਿ ਸਾਡੇ ਫਾਜ਼ਿਲਕਾ 'ਚ ਵੀ ਜੋ ਪਾਣੀ ਆਇਆ ਹੋਇਆ ਤੇ ਜਲਾਲਾਬਾਦ ਦੇ ਪਿੰਡਾਂ 'ਚ ਅਸੀਂ ਸੀਗੇ। ਜਦੋਂ ਸਾਨੂੰ ਇੱਥੋਂ ਫੋਨ ਗਿਆ ਵੀ ਸਾਨੂੰ ਗੱਟੇ ਖਾਲੀ ਜਿਹੜੇ ਵੀ ਫ਼ਿਰੋਜ਼ਪੁਰ ਨਹੀਂ ਮਿਲ ਰਹੇ, ਗੱਟਿਆਂ ਦੀ ਲੋੜ ਆ, ਮਿੱਟੀ ਦੀ ਵੀ ਲੋੜ ਆ, ਉਸੇ ਵੇਲੇ ਅਸੀਂ ਆਪਦੇ ਮੈਸੇਜ ਪਾਏ ਗਰੁੱਪਾਂ 'ਚ ਤੇ ਨੌਜਵਾਨ ਵੀਰਾਂ ਨੂੰ ਬੇਨਤੀ ਕੀਤੀ ਵੀ ਜਿੰਨੇ ਵੀ ਆ ਸਾਰੇ ਜਲਾਲਾਬਾਦ ਮੰਡੀ ਪਹੁੰਚੋ। ਉੱਥੋਂ ਅਸੀਂ ਟਰਾਲੀਆਂ ਭਰ ਕੇ ਗੱਟਿਆਂ ਦੀਆਂ ਆ ਲਗਭਗ ਸਾਰੇ ਪੰਜਾਬ 'ਚ ਹੀ ਵੇਖੋ, ਸਾਡੇ ਜਿਹੜੇ ਭਰਾਵਾਂ ਨੇ ਇੱਥੋਂ ਬੇਨਤੀ ਕੀਤੀ ਸੀ ਤੇ ਸਾਰਾ ਪੰਜਾਬ ਹੀ ਜਿਹੜੇ ਆਂਹਦੇ ਸੀ ਦਿੱਲੀ ਵਾਲੇ ਤੇ ਜਿਹੜੇ ਹੋਰ ਆ ਟਰੈਕਟਰਾਂ ਨੂੰ ਕਿਸੇ ਵੇਲੇ ਨਿੰਦਦੇ ਸੀਗੇ ਵੀ ਇਹ ਜੱਟਾਂ ਦੇ ਮੁੰਡੇ ਟਰੈਕਟਰਾਂ, ਜ਼ਿਮੀਂਦਾਰ ਟਰੈਕਟਰਾਂ ਦੇ ਐਂਪ ਲਾਉਂਦੇ ਆ, ਮਹਿੰਗੇ ਮਹਿੰਗੇ ਟਰੈਕਟਰ ਤੇ ਲੈ ਕਢਾਉਂਦੇ ਆ। ਅੱਜ ਜੇ ਇੱਥੇ ਅੱਜ ਡੁੱਬਦੇ ਨੂੰ ਬਚਾ ਰਹੇ ਆ ਤੇ ਟਰੈਕਟਰ ਹੀ ਬਚਾ ਰਹੇ ਆ, ਆ ਪੰਜਾਬ ਦੀ ਨੌਜਵਾਨੀ ਹੀ ਬਚਾ ਰਹੀ ਆ, ਜਿਹੜਾ ਕਿ ਸਾਡੇ ਨੌਜਵਾਨਾਂ ਨੂੰ ਬੜੇ ਭੈੜੇ ਭੈੜੇ ਖਿਤਾਬ ਇਹ ਸਰਕਾਰਾਂ ਦਿੱਤੇ ਸੀਗੇ। ਸਾਡੇ ਬਾਪੂਆਂ ਦੇ ਰਹਿਨੁਮਾਈ ਹੇਠ ਤੇ ਉਹਨਾਂ ਦੀ ਸਿੱਖਿਆ ਦੇ ਚੱਲਦੇ ਹੋਏ ਤੇ ਗੁਰੂਆਂ ਦੀ ਸਿੱਖਿਆ ਦੇ ਚੱਲਦੇ ਹੋਏ ਅੱਜ ਵੇਖ ਲਓ ਨੌਜਵਾਨ ਕੋਈ ਕਿਤੋਂ, ਕੋਈ ਕਿਤੋਂ, ਕੋਈ ਕਿਤੋਂ, ਤੇ ਦਾਸ ਵੀ ਆਪਦੀ ਟੀਮ ਨਾਲ ਜਲਾਲਾਬਾਦ ਤੋਂ ਇੱਥੇ ਗੱਟਿਆਂ ਦੀਆਂ ਟਰਾਲੀਆਂ ਲੈ ਕੇ ਪਹੁੰਚੇ।
ਪਿੰਡ ਪਛਾੜੀਆਂ ਦੇ ਉੱਤੇ ਬੰਨ੍ਹ ਤੇ ਜੋ ਸਥਿਤੀ ਤਣਾਅਪੂਰਨ ਬਣੀ ਹੋਈ ਹੈ ਤੇ ਸੰਗਤਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸੰਗਤਾਂ ਵੱਲੋਂ ਬਹੁਤ ਸੇਵਾ ਨਿਭਾਈ ਜਾ ਰਹੀ ਹੈ। ਪ੍ਰਸ਼ਾਸਨ ਵੱਲੋਂ ਵੀ ਜਿਹੜਾ ਆ ਰਿਹਾ, ਕੋਈ ਤਿਲ ਫੁੱਲ ਦੇ ਕੇ ਜਾ ਰਿਹਾ। ਤੇ ਪਾਣੀ ਬਹੁਤ ਜ਼ਿਆਦਾ ਇੱਧਰ, ਤੇ ਜਿੰਨੀ ਵੀ ਕਿਸੇ ਤੋਂ ਸਹਾਇਤਾ ਹੁੰਦੀ ਹੈ, ਉਹ ਸਹਾਇਤਾ ਕਰੇ। ਇੱਥੇ ਆਣ ਕੇ ਮਿੱਟੀ ਦੀ, ਲੰਗਰ ਦੀ, ਜੋ ਵੀ ਕੋਈ ਕਰ ਸਕਦਾ, ਡੰਗਰਾਂ ਦੇ ਵੀ, ਜੇ ਜੀਆਂ ਵਾਸਤੇ ਕੋਈ ਦਵਾਈ, ਜਿਵੇਂ ਵੀ ਕੋਈ ਕਰ ਸਕਦਾ, ਉਹ ਕਰੇ ਆਣ ਕੇ। ਤੇ ਸਾਰਿਆਂ ਦੀ ਮਿਹਰਬਾਨੀ ਹੋਵੇਗੀ। ਜੋ ਵੀ ਸੰਸਥਾ ਚੱਲ ਰਹੀਆਂ ਨੇ, ਜੇ ਪ੍ਰਸ਼ਾਸਨ ਹੈ ਸਾਰਾ ਇੱਥੇ ਆਣ ਕੇ ਸਹਾਇਤਾ ਕਰੇ, ਸਾਰਿਆਂ ਨੂੰ ਜੀ ਆਇਆਂ ਆਖਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਆਪਾਂ ਗਾਲਬ ਕਲਾਂ, ਜ਼ਿਲ੍ਹਾ ਲੁਧਿਆਣਾ ਤੋਂ ਆਏ ਆ ਜੀ। ਨਜ਼ਦੀਕ ਆਪਣੇ ਜਗਰਾਉਂ ਪੈ ਜਾਂਦਾ ਸ਼ਹਿਰ।
ਕਾਹਦੀ ਸੇਵਾ ਲੈ ਕੇ ਆਏ ਜੀ?
ਇਹ ਲੰਗਰ ਪ੍ਰਸ਼ਾਦਾ ਜੀ, ਨਾਲ ਬਿਸਕੁਟ ਵਗੈਰਾ, ਨਾਲ ਕੰਬਲ ਸੀਗੇ, ਪਿੱਛੇ ਵੰਡ ਕੇ ਆਏ ਕੰਬਲ ਵਗੈਰਾ, ਤੇ ਨਾਲ ਹੋਰ ਕੋਲਗੇਟ, ਸਾਬਣ, ਕੱਪੜੇ ਧੋਣ, ਜੋ ਨਹਾਉਣ ਵਾਲਾ ਜੋ ਵੀ ਸੀਗਾ, ਉਹ ਸਾਰਾ ਰਾਸ਼ਨ ਜੋ ਵੀ ਸੀਗਾ, ਅਸੀਂ ਉਹ ਪਿੱਛੇ ਵੰਡਦੇ ਤੁਰੇ ਆਏ ਆ ਜੀ ਹੁਣ। ਤੇ ਇਸੇ ਤਰ੍ਹਾਂ ਹੀ ਜੋ ਲੰਗਰ ਪ੍ਰਸ਼ਾਦਾ ਹੈਗਾ ਵਾ, ਉਹ ਵੀ ਅਸੀਂ ਹੁਣ ਇਦਾਂ ਹੀ ਵੰਡਦੇ ਜਾਵਾਂਗੇ। ਤੇ ਬਾਕੀ ਹੋਰ ਜਿਵੇਂ ਵੀ ਹੋਊਗੀ ਸਹਾਇਤਾ ਹੋਊਗੀ, ਨਾਲ ਦੀ ਨਾਲ ਅਸੀਂ ਉਹਨਾਂ ਦੇ ਨਾਲ ਡੰਗਰਾਂ ਦਾ ਵੀ ਪ੍ਰਬੰਧ ਕਰਾਂਗੇ, ਖਾਣ ਪੀਣ ਦਾ, ਉਹਨਾਂ ਦੇ ਚਾਰੇ ਦਾ ਵੀ, ਤੇ ਬਾਕੀ ਜੋ ਵੀ ਹੋਏ ਰਸਤਾਂ ਬਸਤਾਂ ਹੋਈਆਂ, ਉਹ ਅਸੀਂ ਇੱਥੇ ਜ਼ਰੂਰ ਪਹੁੰਚਾਵਾਂਗੇ ਜੀ।
ਕੀ ਨਾਮ ਹੈ ਤੁਹਾਡਾ ਜੀ?
ਨਾਮ ਜਗਜੀਤ ਸਿੰਘ ਖਾਲਸਾ ਜੀ, ਦਸ਼ਮੇਸ਼ ਤਰਨਾ ਦਲ ਜਗਰਾਉਂ।